ਤੇ ਆਊਟਸਾਈਡਰਾਂ ਦਾ ਉਰੇ ਕੀ ਇੱਕ ਮਤਲਬ ਹਰ ਇੱਕ ਕਾਲਜ ਯੂਨੀਵਰਸਿਟੀਆਂ ਦੀ ਇੱਕ ਬਹੁਤ ਵੱਡਾ ਦਿੱਕਤ ਹੁੰਦੀ ਹੈ, ਆਊਟਸਾਈਡਰ ਬਹੁਤ ਐਂਟਰ ਕਰਦੇ ਨੇ, ਉਹ ਗੇੜਿਆਂ ਵਾਲਾ ਮਸਲਾ ਹਨਾ, ਉਹ ਉਰੇ ਕਿੰਨੀ ਕੁ ਸਮੱਸਿਆ ਹੈ ਉਰੇ?
ਦੇਖੋ, ਜਿਹੜਾ ਗੇੜੀ ਕਲਚਰ ਹੈ ਉਹ ਸਾਡੇ SD college ਦਾ ਮੈਨੂੰ ਲੱਗਦਾ ਚੰਡੀਗੜ੍ਹ ਤੋਂ MCM ਤੋਂ ਬਾਅਦ ਦੂਆ ਸਾਡਾ ਕਾਲਜ ਆ।
ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਦਾ ਮਾਹੌਲ, ਲੋਕਾਂ ਨਾਲ ਸਟੂਡੈਂਟ ਨਾਲ ਗੱਲਬਾਤ ਵੀ ਕਰਦੇ ਹੋਵੋਗੇ, ਕੀ ਲੱਗਦਾ ਵੀ ਕਿਹੇ ਜੀ ਹਵਾ ਤੁਹਾਡੇ ਵੱਲ ਦੀ ਹਵਾ ਹੈ, ਕਿਸ ਵੱਲ ਦੀ ਹਵਾ ਲੱਗਦੀ ਆ?
ਦੇਖੋ ਵੀਰੇ, sopu ਦੀ ਲੈਗੇਸੀ ਦਾ ਤਾਂ ਸਾਰਿਆਂ ਨੂੰ ਪਤਾ, ਨਿਆਣੇ ਨੇ ਨਾਮ ਸੁਣਿਆ ਹੀ ਹੁੰਦਾ। ਅਸੀਂ ਅਗਲੇ ਕੋਲ ਜਾ ਕੇ ਕਹਿੰਦੇ ਤਾਂ ਸਾਡੀ ਪਾਰਟੀ ਦਾ ਇੱਕ ਬਹੁਤ ਵਧੀਆ ਇੰਪ੍ਰੈਸ਼ਨ ਪੈਂਦਾ ਅਗਲੇ ਤੇ। ਸਾਡੀ ਹਿੰਸੂ ਪਾਰਟੀ ਨਾਲ ਅਲਾਇੰਸ, ਕੁੜੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਜਦ ਉਹਨਾਂ ਨੂੰ ਪਤਾ ਲੱਗੇ ਵੀ ਅਲਾਇੰਸ ਹੋਇਆ।
ਇਸ ਕਾਲਜ ਦੇ ਵਿੱਚ ਕਿੰਨਾ ਕਿਹੇ ਜਿਹਾ ਘਟਨਾਵਾਂ ਹੁੰਦੀਆਂ ਨੇ?
ਇਫ ਮਤਲਬ we talk about this college, ਇੱਥੇ ਵੈਸੇ ਤਾਂ ਬਹੁਤ ਸੇਫ এনवायरमेंਟ ਪਹਿਲਾਂ ਹੀ ਪ੍ਰੋਵਾਈਡ ਕੀਤੀ ਜਾਂਦੀ ਹੈ ਐਂਡ ਆਲਸੋ ਇੱਥੇ ਦੀ ਰੂਲਸ ਐਂਡ ਰੈਗੂਲੇਸ਼ਨਸ ਇੰਨੀ ਅੱਛੀ ਹੈ ਐਂਡ ਜਿਵੇਂ ਆਪਣੀ ਟੀਮ ਹੈ।
ਕੁੜੀਆਂ ਨੂੰ ਇਹ ਨਾ ਸੇਫ ਕਰਨ ਦੇ ਲਈ sopu ਪਾਰਟੀ ਉਰੇ ਕੀ ਕਰ ਰਹੀ ਹੈ?
ਫਰਸਟਲੀ ਜਿਹੜੀ ਸਾਡੀ ਸਪੀਚ ਹੈ, ਸਾਡੀ ਕੈਂਪੇਨਿੰਗ ਹੈ, ਉਹਦੇ ਵਿੱਚ ਸਾਡਾ ਇਨੀਸ਼ੀਅਲ ਪੁਆਇੰਟ ਇਹ ਹੁੰਦਾ ਕਿ ਈਵ ਟੀਜ਼ਿੰਗ ਲਈ ਚੁੱਪ ਨਾ ਬੈਠੋ। ਜੇ ਤੁਹਾਨੂੰ ਮਾੜਾ ਜਿਹਾ ਵੀ ਕੋਈ ਪਰੇਸ਼ਾਨ ਕਰਦਾ, ਈਵਨ ਸਾਡੀ ਟੀਮ 'ਚੋਂ ਵੀ ਅਸੀਂ ਆ ਵੀ ਬੋਲਦੇ ਹਾਂ।
ਪਹਿਲੀ ਤਾਂ ਜੀ ਮੇਜਰ ਇਹੀ ਹੈ ਕਿ ਜਿਹੜੀ ਗਰਲਸ ਟਾਈਮਿੰਗ ਹੈ ਉਹ ਇਨਕਰੀਜ਼ ਹੋਵੇ। ਦੂਜਾ, ਜਿਹੜਾ ਆਪਣਾ ਕਾਲਜ 'ਚ ਫੈਸਟ ਹੁੰਦਾ ਉਹ ਇਕੱਲਾ ਇੱਕ ਦਿਨ ਦਾ ਹੁੰਦਾ, ਬਾਕੀ ਕਾਲਜਾਂ 'ਚ ਦੋ ਦੋ ਤਿੰਨ ਤਿੰਨ ਦਿਨ ਦਾ ਹੁੰਦਾ। ਜਿੰਨੀ ਸਾਡੀ ਕੋਸ਼ਿਸ਼ ਹੋਊਗੀ, ਆਪਾਂ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਆਪਣਾ ਫੈਸਟ ਹੈ ਉਹਨੂੰ ਆਪਾਂ 1 ਤੋਂ 2 ਦਿਨ ਦਾ ਇਨਕਰੀਜ਼ ਕਰੀਏ।
ਦੇਖੋ ਬ੍ਰਦਰ, ਜਿਹੜੀ 4000 ਵੋਟ ਪੋਲ ਨਹੀਂ ਹੁੰਦੀ, ਉਹ ਉਹ ਸਟੂਡੈਂਟ ਹੈ ਜਿਹੜਾ ਸਿਰਫ ਕਾਲਜ 'ਚ ਬੈਗ ਚੱਕ ਕੇ ਆਉਂਦਾ, ਬੈਗ ਚੱਕ ਕੇ ਮੁੜ ਜਾਂਦਾ, ਜਿਹੜੇ ਕੰਟੀਨ ਤੱਕ ਵੀ ਨਹੀਂ ਆਉਂਦੇ।
ਤੇ ਕਾਲਜ 'ਚ ਪਾਰਕਿੰਗ ਦੀ ਦਿੱਕਤ ਹੈ ਜਾਂ ਪਾਰਕਿੰਗ ਹੈ ਹੀ ਨਹੀਂ? ਕਿਉਂਕਿ ਅਸੀਂ ਜਦੋਂ ਹੁਣ ਆਏ ਹਾਂ ਗੱਡੀਆਂ ਇੱਧਰ ਉੱਧਰ ਦੇਖ ਰਹੇ ਹਾਂ, ਇਹ ਜ਼ਿਆਦਾ ਇਲੈਕਸ਼ਨਾਂ ਕਰਕੇ ਵੱਧ ਗੱਡੀਆਂ ਹੋਣ ਕਰਕੇ ਜਾਂ ਪਾਰਕਿੰਗ ਹੀ ਨਹੀਂ ਹੈ ਕਾਲਜ 'ਚ?
ਨਹੀਂ, ਪਾਰਕਿੰਗ ਦਾ ਇੱਕ ਬਹੁਤ ਵੱਡਾ ਇਸ਼ੂ ਹੈ ਸਾਡੇ ਕਾਲਜ 'ਚ, ਕਿਉਂਕਿ ਸਾਡੇ ਕਾਲਜ ਦੇ ਵਿੱਚ ਗੱਡੀ ਐਂਟਰ ਹੀ ਨਹੀਂ ਹੁੰਦੀ, ਸਿਰਫ ਟੀਚਰਸ ਜਾਂ ਐਡਮਿਨਿਸਟ੍ਰੇਸ਼ਨ ਦੀ ਕਾਰ ਅੰਦਰ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ bikram singh baghi ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਜਿਹੜੀ ਸਿਆਸਤ ਦਾ ਮਸਲਾ ਆਪਾਂ ਕਹਿੰਦੇ ਹਾਂ ਵੀ ਸਿਆਸਤ ਬਹੁਤ ਭਖੀਆਂ ਹੁੰਦੀਆਂ ਨੇ, ਜਿਹੜੀਆਂ ਪੰਜਾਬ ਦੀ ਸਿਆਸਤ ਹੈ ਜਿਹੜੀ ਚੰਡੀਗੜ੍ਹ ਤੋਂ ਬਹੁਤ ਚੱਲਦੀ ਆ, ਜਿਵੇਂ punjab university ਕਹਿ ਲਈਏ ਜਾਂ SD college ਕਹਿ ਲਈਏ, ਜਿੱਥੋਂ ਇੱਕ ਬਹੁਤ ਪੋਲੀਟੀਕਲ ਬੰਦੇ ਨਿਕਲਦੇ ਨੇ, ਚਾਹੇ ਅਸੀਂ ਮਤਲਬ ਵਰਿੰਦਰ ਢਿੱਲੋਂ ਦੀ ਗੱਲ ਕਰ ਲਈਏ, ਚਾਹੇ ਆਪਾਂ ਲਾਡੀ ਉਹਨਾਂ ਦੀ ਗੱਲ ਕਰ ਲਈਏ, ਬਹੁਤ ਵੱਡੇ ਪੋਲੀਟੀਸ਼ੀਅਨ ਇੱਥੋਂ ਚੰਡੀਗੜ੍ਹ ਦੇ ਵਿੱਚੋਂ ਕੱਢੇ ਗਏ ਨੇ। ਅੱਜ SD college 'ਚ ਆਏ ਹਾਂ, sopu ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਉਹਨਾਂ ਦੇ ਲੀਡਰ ਨੇ, ਜਿਹੜੇ ਉਹਨਾਂ ਦੇ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਕੀ ਸਮੱਸਿਆਵਾਂ ਨੇ, ਕਿਵੇਂ ਸਿਆਸਤ ਚੱਲਦੀ ਆ, ਸਿਆਸਤ 'ਚ ਆਉਣ ਦੀ ਲੋੜ ਕਿਉਂ ਲੱਗੀ, ਤੇ ਇਹ ਸਾਰੇ ਮਸਲਿਆਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, thank you so ਮੱਚ ਤੁਸੀਂ ਸਾਡੇ ਵਿੱਚ ਪਹੁੰਚੇ।
ਬਾਈ, ਇੱਕ ਤਾਂ ਤੁਹਾਨੂੰ ਚਲੋ ਵਧਾਈਆਂ ਵੀ ਤੁਹਾਡੇ ਨੋਮੀਨੇਸ਼ਨ ਅੱਜ ਭਰੀ ਗਈ, ਤੁਹਾਡਾ ਕੈਂਡੀਡੇਟ ਅੱਜ ਉਰੇ ਖੜਾ ਹੋ ਗਿਆ ਤੇ ਰੱਬ ਕਰੇ ਤੁਸੀਂ ਜੇਤੂ ਵੀ ਹੋਵੋ, ਅਸੀਂ ਇਹ ਉਮੀਦ ਕਰਦੇ ਹਾਂ।
ਹਾਂਜੀ, thank you so much. ਹਾਂਜੀ,
ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣ ਦੀ ਲੋੜ ਕਿਉਂ ਲੱਗੀ? ਮਤਲਬ ਆਪਾਂ ਜਿਵੇਂ ਨੋਰਮਲ ਘਰਾਂ ਦੇ ਵਿੱਚ ਅਸੀਂ ਗੱਲਾਂ ਸੁਣਦੇ ਹਾਂ, ਪਿੰਡਾਂ ਤੋਂ ਆਏ ਹਾਂ ਸਾਰੇ, ਸਾਡੇ ਮਾਂ ਪਿਓ ਸਿੱਧਾ ਜਿਹਾ ਹੀ ਗੱਲ ਕਹਿੰਦੇ ਨੇ ਸਿਆਸਤ ਇਹੋ ਜਿਹਾ ਦਲਦਲ ਆ ਜਿਹੜਾ ਉਹ 'ਚ ਜਾਊਗਾ ਤੇ ਫਸੂਗਾ। ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ 'ਚ ਇਨਵੋਲਵਮੈਂਟ ਕਿਉਂ ਜ਼ਰੂਰੀ ਆ ਸਟੂਡੈਂਟਾਂ ਦੀ?
ਤੁਹਾਡੀ ਗੱਲ ਵੀਰੇ ਬਿਲਕੁਲ ਜਾਇਜ਼ ਹੈ। ਜਿੰਨੇ ਵੀ ਪੇਰੈਂਟਸ ਨੇ ਉਹਨਾਂ ਨੂੰ ਇਹੀ ਲੱਗਦਾ ਵੀ ਸਾਡਾ ਨਿਆਣਾ ਇਹ ਚੀਜ਼ ਤੋਂ ਦੂਰ ਰਹੇ, ਪਰ ਉਹ ਇਹ ਚੀਜ਼ ਨੂੰ ਨਹੀਂ ਸਮਝਦੇ ਵੀ ਇਹ ਲੜਾਈ ਦਾ ਘਰ ਨਹੀਂ ਹੈਗਾ, ਇਹ ਇੱਕ ਬਹੁਤ ਵਧੀਆ ਐਕਟੀਵਿਟੀ ਹੈ ਜਿਹ 'ਚ ਨਿਆਣਾ ਆਉਂਦਾ, ਉਹਦਾ ਕੌਨਫੀਡੈਂਸ ਇੰਗੇਜ ਹੁੰਦਾ, ਉਹਨੂੰ ਕਿਵੇਂ ਬੰਦੇ ਨਾਲ ਡੀਲ ਕਰਨਾ, ਹੋਰ ਸੋ ਚੀਜ਼ਾਂ ਦਾ ਪਤਾ ਲੱਗਦਾ।
ਤੇ ਤੁਸੀਂ ਅੱਜ ਨੋਮੀਨੇਸ਼ਨ ਭਰ ਦਿੱਤੀ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਮਤਲਬ ਕਿੰਨੇ ਕੁ ਟਾਈਮ ਤੋਂ ਉਰੇ ਪਹਿਲਾਂ ਪਤਾ ਵਰਕ ਕਰ ਰਹੇ ਹੋ, ਤੁਹਾਡਾ ਕਿੰਨੇ ਕੁ ਟਾਈਮ ਤੋਂ sopu ਪਾਰਟੀ ਦਾ ਉਰੇ ਹੋਲਡ ਆ?
ਦੇਖੋ ਬ੍ਰਦਰ, ਪਾਰਟੀ ਬੇਸ਼ੱਕ ਇਸ ਸਾਲ ਲਾਂਚ ਹੋਈ ਹੈ, ਪਰ ਅਸੀਂ ਤਿਆਰੀ ਕਰਨੀ, ਸਾਡੀ ਟੀਮ ਨੇ ਤਿਆਰੀ ਕਰਨੀ ਪਿਛਲੇ ਸਾਲ ਤੋਂ ਸ਼ੁਰੂ ਕਰਤੀ ਸੀ। ਅਸੀਂ ਹੋਰ ਪਾਰਟੀਆਂ ਨਾਲ ਰਲ ਕੇ ਪਿਛਲੀ ਵਾਰੀ ਆਲ ਓਵਰ ਦਾ ਕਾਲਜ 9000 ਸਟੂਡੈਂਟ ਆ ਸਾਡੇ ਕਾਲਜ 'ਚ, ਅਸੀਂ ਸਾਰੇ ਸਟੂਡੈਂਟਾਂ ਦਾ ਹੋਰ ਪਾਰਟੀਆਂ ਨਾਲ ਰਲ ਕੇ 20% ਫਾਈਨ ਮਾਫ ਕਰਾਇਆ। ਤੇ ਫਾਈਨ ਮਾਫ ਕਰਾਉਣ ਵੇਲੇ ਅਸੀਂ ਕਿਸੇ ਸਟੂਡੈਂਟ ਨੂੰ ਇਹ ਨਹੀਂ ਪੁੱਛਿਆ ਕਿ ਵੀਰੇ ਤੂੰ ਕਿਹੜੀ ਪਾਰਟੀ ਦਾ।
ਤੇ ਤੁਸੀਂ ਕਿੰਨੀ ਮਤਲਬ ਕਿੰਨੀ ਸੀਟਾਂ ਤੇ ਤੁਹਾਡੇ ਕੈਂਡੀਡੇਟ ਖੜੇ ਨੇ?
ਟੋਟਲ 4 ਸੀਟਾਂ ਨੇ, president, joint secretary, vice president ਤੇ ਜਨਰਲ ਸੈਕਟਰੀ।
ਤੇ ਤੁਹਾਡੇ ਚਾਰੇ ਸੀਟਾਂ sopu ਪਾਰਟੀ ਦੇ ਵਰਕ ਹੈਗੇ ਨੇ?
ਸਾਡੀ sopu ਪਾਰਟੀ ਇੱਥੇ ਤਿੰਨ ਪਾਰਟੀਆਂ ਨਾਲ ਅਲਾਇੰਸ 'ਚ ਹੈ। sopu ਫਿਲਹਾਲ ਜੁਆਇੰਟ ਸੈਕਟਰੀ ਦੀ ਸੀਟ ਤੇ ਕੰਟੈਸਟ ਕਰ ਰਹੀ ਹੈ।
ਕਿਹੜੇ ਕਿਹੜੇ ਪਾਰਟੀਆਂ ਨਾਲ ਅਲਾਇੰਸ ਚ ਹੋ ਤੁਸੀਂ?
ਆਪਣਾ SDCU ਤੇ ਹਿਮਸੂ।
ਓਕੇ, ਤੇ ਤੁਹਾਨੂੰ ਕੀ ਲੱਗਦਾ ਹੈ ਵੀ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਦਾ ਮਾਹੌਲ, ਲੋਕਾਂ ਨਾਲ ਸਟੂਡੈਂਟ ਨਾਲ ਗੱਲਬਾਤ ਵੀ ਕਰਦੇ ਹੋਵੋਗੇ, ਕੀ ਲੱਗਦਾ ਵੀ ਕਿਹੇ ਜੀ ਹਵਾ ਤੁਹਾਡੇ ਵੱਲ ਦੀ ਹਵਾ ਹੈ, ਕਿਸ ਵੱਲ ਦੀ ਹਵਾ ਲੱਗਦੀ ਆ?
ਦੇਖੋ ਵੀਰੇ, sopu ਦੀ ਲੈਗੇਸੀ ਦਾ ਤਾਂ ਸਾਰਿਆਂ ਨੂੰ ਪਤਾ, ਨਿਆਣੇ ਨੇ ਨਾਮ ਸੁਣਿਆ ਹੀ ਹੁੰਦਾ। ਅਸੀਂ ਅਗਲੇ ਕੋਲ ਜਾ ਕੇ ਕਹਿੰਦੇ ਤਾਂ ਸਾਡੀ ਪਾਰਟੀ ਦਾ ਇੱਕ ਬਹੁਤ ਵਧੀਆ ਇੰਪ੍ਰੈਸ਼ਨ ਪੈਂਦਾ ਅਗਲੇ ਤੇ।
ਤੁਹਾਡੀ ਪਾਰਟੀ ਤੇ ਪੰਜਾਬ ਵਿੱਚ ਇੱਕ ਗਾਣਾ ਵੀ ਬਹੁਤ ਮਸ਼ਹੂਰ ਬਣਿਆ ਵਾਈਟ ਪੰਜਾਬ ਫਿਲਮ ਦਾ।
ਗਾਣੇ ਤੇ ਬਹੁਤ, ਸਾਡੀ ਹਿਮਸੂ ਪਾਰਟੀ ਨਾਲ ਅਲਾਇੰਸ, ਕੁੜੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਜਦ ਉਹਨਾਂ ਨੂੰ ਪਤਾ ਲੱਗੇ ਵੀ ਅਲਾਇੰਸ ਹੋਇਆ, ਮਤਲਬ ਬਹੁਤ ਗੁੱਡ ਰਿਸਪੌਂਸ ਆ ਰਿਹਾ ਕਾਲਜ ਤੋਂ।
ਤੇ ਲੜਕੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਲੜਕੀਆਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਵੀ ਹੋਸਟਲ ਦਾ ਹਨਾ, ਛੇੜਖਾਨੀਆਂ ਦੇ ਇਹੋ ਜਿਹੀ ਘਟਨਾਵਾਂ, ਇਹਦੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜਿਹੜੀ ਅਸੀਂ ਗੱਲ ਕਰੀਏ ਵੀ ਲੜਕੀਆਂ ਦੀ ਇੱਕ ਬਹੁਤ ਵੱਡੀ, ਸਭ ਤੋਂ ਵੱਡੀ ਤਾਂ ਪ੍ਰੋਬਲਮ ਇਹ ਹੈ ਵੀ ਲੜਕੀਆਂ ਦੀ ਛੇੜਖਾਨੀ ਵਾਲੀ ਘਟਨਾ, ਇਸ ਕਾਲਜ ਦੇ ਵਿੱਚ ਕਿੰਨਾ ਕਿਹੋ ਜਿਹਾ ਘਟਨਾਵਾਂ ਹੁੰਦੀਆਂ ਨੇ?
ਇਫ ਮਤਲਬ we talk about this college, ਇੱਥੇ ਵੈਸੇ ਤਾਂ ਬਹੁਤ ਸੇਫ ਐਨਵਾਇਰਮੈਂਟ ਪਹਿਲਾਂ ਹੀ ਪ੍ਰੋਵਾਈਡ ਕੀਤੀ ਜਾਂਦੀ ਹੈ ਐਂਡ ਆਲਸੋ ਇੱਥੇ ਦੀ ਰੂਲਸ ਐਂਡ ਰੈਗੂਲੇਸ਼ਨਸ ਇੰਨੀ ਅੱਛੀ ਹੈ। ਐਂਡ ਜਿਵੇਂ ਆਪਣੀ ਟੀਮ ਹੈ, ਕਾਫੀ ਕੁੜੀਆਂ ਸੀਗੀਆਂ ਜਿਨ੍ਹਾਂ ਨੂੰ ਈਵ ਟੀਜ਼ਿੰਗ ਕੀਤੀ ਜਾਂਦੀ ਸੀਗੀ। ਈਵਨ ਇੱਥੇ ਇੱਕ ਹੋਸਟਲ ਵਾਲਾ ਇੰਸੀਡੈਂਟ ਸੀਗਾ ਜਿੱਥੇ ਹੋਸਟਲ ਦੀਆਂ ਕੁੜੀਆਂ ਨੂੰ ਬਾਹਰ ਬੁਲਟ 'ਤੇ ਦੋ ਤਿੰਨ ਮੁੰਡੇ ਈਵ ਟੀਜ਼ ਕਰ ਰਹੇ ਸੀ। ਆਪਣੀ ਟੀਮ ਨੇ ਉਹਨਾਂ ਦਾ ਸਟੈਂਡ ਲਿੱਤਾ ਐਂਡ ਕੰਪਲੇਂਟ ਕੀਤੀ ਐਂਡ ਉਹਨਾਂ ਤੋਂ ਅਪੋਲੋਜੀ ਲਿੱਤੀ। ਐਂਡ ਅਦਰਵਾਈਜ਼ ਕਾਲਜ 'ਚ ਈਵ ਟੀਜ਼ਿੰਗ ਦੇਖੋ ਹਰ ਜਗ੍ਹਾ ਹੀ ਚੱਲਦੀ ਹੈ, ਈਵਨ ਸਾਡੇ ਕੋਲ ਵੀ ਕਾਫੀ ਮੁੰਡੇ ਆਉਂਦੇ ਆ, ਬਟ ਉਹੀ ਹੈ ਵੀ ਆਪਾਂ ਨੂੰ ਹੈਂਡਲ ਕਰਨਾ ਆਉਣਾ ਚਾਹੀਦਾ ਤੇ ਤੁਹਾਡੀ ਟੀਮ ਹੈ ਜਿਹੜੀ ਇਹ ਪਹਿਲਾਂ ਹੀ ਬਹੁਤ ਸਟੈਪਸ ਲੈ ਰਹੇ ਆ ਇਸ ਚੀਜ਼ ਨੂੰ ਕੰਟਰੋਲ ਕਰਨ ਲਈ।
ਤੇ ਇਸ ਮਸਲੇ ਤੇ ਕੁੜੀਆਂ ਨਾਲ ਮਤਲਬ ਤੁਸੀਂ ਗੱਲਬਾਤ ਕਰਦੇ ਹੋਵੋਗੇ ਵੀ ਜਿਹੜੇ ਇਹ ਜਿਹੀ ਘਟਨਾਵਾਂ ਹੁੰਦੀਆਂ ਨੇ, ਹਾਲਾਂਕਿ ਬਹੁਤ ਅਸੀਂ ਜੇ ਪੰਜਾਬ ਦੀ ਗੱਲ ਕਰੀਏ, ਕੁੱਲ ਭਾਰਤ ਦੀ ਗੱਲ ਕਰੀਏ, ਇਸ਼ੂ ਸਾਰੇ ਦੱਬੇ ਜਾਂਦੇ ਨੇ। ਹਾਲਾਂਕਿ ਜਦੋਂ ਤੱਕ ਕੋਈ ਵੱਡੀ ਘਟਨਾ ਨਹੀਂ ਹੁੰਦੀ ਉਦੋਂ ਤੱਕ ਲੋਕ ਚੁੱਪ ਰਹਿੰਦੇ ਨੇ। ਛੇੜਖਾਨੀ ਦੀਆਂ ਘਟਨਾਵਾਂ ਬੱਸਾਂ ਦੇ ਵਿੱਚ, ਕਾਰਾਂ ਦੇ ਵਿੱਚ ਨੋਰਮਲਾਈਜ਼ ਨੇ, ਵੀ ਉਹਦੇ ਤੇ ਇੱਕ ਸੇਫ ਐਨਵਾਇਰਮੈਂਟ ਪੇਸ਼ ਕਰਨ ਦੇ ਲਈ ਜਾਂ ਕੁੜੀਆਂ ਨੂੰ ਇਹ ਨਾ ਸੇਫ ਕਰਨ ਦੇ ਲਈ sopu ਪਾਰਟੀ ਉਰੇ ਕੀ ਕਰ ਰਹੀ ਹੈ?
ਫਰਸਟਲੀ ਜਿਹੜੀ ਸਾਡੀ ਸਪੀਚ ਹੈ, ਸਾਡੀ ਕੈਂਪੇਨਿੰਗ ਹੈ, ਉਹਦੇ ਵਿੱਚ ਸਾਡਾ ਇਨੀਸ਼ੀਅਲ ਪੁਆਇੰਟ ਇਹ ਹੁੰਦਾ ਕਿ ਈਵ ਟੀਜ਼ਿੰਗ ਲਈ ਚੁੱਪ ਨਾ ਬੈਠੋ। ਜੇ ਤੁਹਾਨੂੰ ਮਾੜਾ ਜਿਹਾ ਵੀ ਕੋਈ ਪਰੇਸ਼ਾਨ ਕਰਦਾ, ਈਵਨ ਸਾਡੀ ਟੀਮ 'ਚੋਂ ਵੀ ਅਸੀਂ ਆ ਵੀ ਬੋਲਦੇ ਹਾਂ, ਕੋਈ ਤੁਹਾਨੂੰ ਮਾੜਾ ਮੋਟਾ ਦਿੱਕਤ ਪਰੇਸ਼ਾਨੀ ਲੱਗਦੀ ਹੈ, ਤੁਸੀਂ ਆਪਣੀ ਵੋਇਸ ਰੇਸ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਸਪੋਰਟ ਕਰਦੇ ਹਾਂ। ਕਾਫੀ ਕੁੜੀਆਂ ਸਾਡੇ ਕੋਲ ਆਉਂਦੀ ਵੀ ਹੈ ਕੰਪਲੇਂਟਸ ਲੈ ਕੇ ਐਂਡ ਅਸੀਂ ਉਹ ਚੀਜ਼ਾਂ ਹੈਂਡਲ ਵੀ ਕਰ ਰਹੇ ਹਾਂ।
ਤੇ ਚਲੋ ਇੱਕ ਗਿਣਤੀ ਦੀ ਗੱਲ ਕਰੀਏ ਆਪਾਂ, ਹੁਣ ਵੀ ਆਪਾਂ ਉਰੇ ਸਾਰੇ ਖੜੇ ਆ ਤੇ ਤੁਹਾਡੀ ਪਾਰਟੀ ਦੇ ਮੁੰਡੇ ਜ਼ਿਆਦਾ, ਕੁੜੀਆਂ ਘੱਟ। ਇਹ ਇੱਕ ਸਿਆਸਤ 'ਚ ਕੁੜੀਆਂ ਨੂੰ ਥੋੜਾ ਘੱਟ ਆਉਣ ਦਿੱਤਾ ਜਾਂਦਾ, ਜਿਵੇਂ ਆਪਣੇ ਪਿੰਡਾਂ 'ਚ ਹੀ ਆ ਵੀ ਬੁੜੀਆਂ ਤਾਂ ਰੋਟੀਆਂ ਪਕਾਉਣ ਲਈ ਆਉਂਦੀਆਂ ਨੇ, ਇਹਨਾਂ ਨੇ ਨਹੀਂ ਸਿਆਸਤ ਤੇ ਇਹਨਾਂ ਦੀ ਮੱਤ ਗੁੱਤ ਪਿੱਛੇ ਹੁੰਦੀ ਹੈ ਨਾ, ਇਹ ਗੱਲ ਕਹੇ ਨੇ। ਤੁਹਾਨੂੰ ਕੀ ਲੱਗਦਾ ਹੈ ਵੀ ਤੁਸੀਂ ਚਲੋ ਹੁਣ ਲੀਡਰਸ਼ਿਪ 'ਚ ਵੀ ਆ ਰਹੇ ਹੋ, ਹੌਲੀ ਹੌਲੀ ਅੱਗੇ ਹੋਰ ਵਧੋਗੇ, ਤੇ ਕਿੰਨਾ ਕੁ ਲੱਗਦਾ ਵੀ ਇਹ ਕੁੜੀਆਂ ਨੂੰ ਇਸ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਕਿ ਨਹੀਂ ਚਾਹੀਦਾ?
Well, in my opinion, I think ਕੁੜੀਆਂ ਦਾ ਇਹ ਚੀਜ਼ 'ਚ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, because ਅੱਜ ਕੱਲ੍ਹ ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਹਾਂ, ਆਲਮੋਸਟ ਸਾਰੇ ਸੈਕਟਰਸ 'ਚ ਕੁੜੀਆਂ ਬਹੁਤ ਅੱਗੇ ਆ ਰਹੀਆਂ, ਐਕਸੈਪਟ ਫॉर ਇੱਕ ਸਪੈਸੀਫਿਕ ਸੈਕਟਰ, ਬਹੁਤ ਘੱਟ। ਈਵਨ ਅਸੀਂ ਆਪਣੀ ਟੀਮ ਦੀ ਗੱਲ ਕਰੀਏ, ਅਸੀਂ ਗਿਣਤੀ ਦੇ ਮਤਲਬ ਬਹੁਤ ਘੱਟ ਹੈ compare to the boys, and ਇਹਦੇ ਨਾਲ ਸਾਡਾ ਕੌਨਫੀਡੈਂਸ ਬਹੁਤ ਇੰਪਰੂਵ ਹੁੰਦਾ ਹੈ, ਲੀਡਰਸ਼ਿਪ ਸਕਿੱਲਸ ਬਹੁਤ ਜ਼ਿਆਦਾ ਇਨਕਲਕੇਟ ਕਰ ਪਾਉਂਦੇ ਹਾਂ ਅਸੀਂ, ਐਂਡ ਆਲਸੋ ਤੁਸੀਂ ਆਪਣੀ ਫੇਸ ਵੈਲਿਊ, ਤੁਹਾਡੀ ਇਮੇਜ ਬਣਦੀ ਹੈ ਕਾਲਜ 'ਚ, ਐਂਡ ਆਪਾਂ ਪ੍ਰੂਵ ਕਰ ਪਾ ਰਹੇ ਹਾਂ ਜੋ ਅੱਜ ਕੱਲ੍ਹ ਕਾਫੀ ਕੰਸਰਨਸ ਰੇਜ਼ ਹੋ ਰਹੇ ਹੈ, ਈਵ ਟੀਜ਼ਿੰਗ ਫੋਰ ਇੰਸਟੈਂਸ, ਇਹਦੇ ਮੂਹਰੇ।
ਤੇ ਘਰਾਂ ਦਾ ਕੀ ਰਿਸਪੌਂਸ ਆਇਆ ਜਦੋਂ ਮਤਲਬ ਵੀਡੀਓਜ਼ ਆਉਂਦੀਆਂ ਨੇ, ਸੌਰੀ, ਜਦੋਂ ਵੀਡੀਓਜ਼ ਆਉਂਦੀਆਂ ਨੇ ਆ ਵੀ ਚੱਲੂ, ਤੇ ਘਰਾਂ ਦਾ ਕੀ ਰਿਸਪੌਂਸ ਆ, ਘਰ ਦੇ ਕਿਵੇਂ ਦੇਖਦੇ ਨੇ ਫਿਰ ਇਹ ਚੀਜ਼ਾਂ ਨੂੰ ਵੀ ਕੁੜੀਆਂ, ਹਾਂ ਮਤਲਬ ਇਹ ਚੀਜ਼ਾਂ ਚ ਕੁੜੀਆਂ ਨੂੰ ਹਾਲਾਂਕਿ ਰੋਕਿਆ ਜਾਂਦਾ ਨਾ ਘਰੋਂ?
ਸਾਡੇ ਵੈਲ, ਇਨ ਮਾਈ ਓਪੀਨੀਅਨ, ਮੇਰੀ ਪੇਰੈਂਟਸ ਬਹੁਤ ਸਪੋਰਟਿਵ ਨੇ, because ਮੇਰੀ ਖੁਦ ਦੀ ਫੈਮਿਲੀ ਐਵੇਂ ਇਲੈਕਸ਼ਨਸ 'ਚ ਇਨਵੋਲਵ ਸੀ। ਮੇਰੀ ਪੈਟਰਨਲ ਆਂਟ ਐਂਡ ਮੇਰੇ ਮੰਮਾ, ਮੇਰੇ ਪਾਪਾ ਸਾਰੇ sopu ਨਾਲ ਹੀ ਜੁੜੇ ਹੋਏ ਸੀ ਪਹਿਲਾਂ ਵੀ, so they are very proud.
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਵੀ ਹੋਸਟਲਾਂ ਦੀ ਕੀ ਸਮੱਸਿਆਵਾਂ ਨੇ ਉਰੇ ਵੱਡੀਆਂ, ਕਿਉਂਕਿ ਹੋਸਟਲਾਂ ਦੀ ਸਮੱਸਿਆਵਾਂ ਅਸੀਂ ਵੀ ਵਿਦਿਆਰਥੀ ਜਦੋਂ ਰਹੇ ਹਾਂ, ਸਾਰੇ ਕੈਂਪਸਾਂ 'ਚ ਰਹਿੰਦੇ ਨੇ।
ਉਹ ਅੰਦਰ ਯਾਰ ਸਾਰੇ ਖੜਾ।
ਇੱਥੇ ਕੁੜੀਆਂ ਦੇ ਹੋਸਟਲਾਂ 'ਚ ਵੱਡੀਆਂ ਸਮੱਸਿਆਵਾਂ ਜਿਹੜੀਆਂ ਕਿ ਨੋਟਸ 'ਚ ਆਉਂਦੀਆਂ ਨੇ, ਮਾਈਨਰ ਆਪਾਂ ਛੱਡ ਦਿੰਦੇ ਹਾਂ, ਵੱਡੀਆਂ ਸਮੱਸਿਆਵਾਂ ਕੀ ਨੇ ਜਿਹੜੀਆਂ ਤੁਰੰਤ ਹੱਲ ਹੋਣੀਆਂ ਚਾਹੀਦੀਆਂ ਨੇ?
ਹੋਸਟਲ ਦੇ ਵਿੱਚ ਇੱਕ ਤਾਂ ਮੇਜਰ ਪ੍ਰੋਬਲਮ ਹੈ ਕਿ ਦੇਖੋ, ਮਾਰਕੀਟਸ ਵੀ 9 ਵਜੇ ਤੱਕ ਖੁੱਲ੍ਹੀਆਂ ਹੁੰਦੀਆਂ, ਬਟ ਆਪਣਾ ਕਾਲਜ ਦਾ ਲਾਸਟ ਟਾਈਮ 7:30 ਹੈ, 6 o'clock ਤੱਕ ਕਲਾਸਿਸ ਹੁੰਦੀਆਂ, ਸਿਰਫ ਡੇਢ ਘੰਟਾ ਕੁੜੀਆਂ ਬਾਹਰ ਰਹਿ ਸਕਦੀਆਂ। ਹੁਣ ਕੁੜੀਆਂ ਹੈ, there are many things ਜੋ ਸਭ ਨੂੰ ਕਰਨੀਆਂ ਪੈਂਦੀਆਂ, ਮਾਰਕੀਟ ਜਾਣਾ is a basic necessity. ਪਹਿਲੀ ਗੱਲ ਤਾਂ ਇਹ ਅਸੀਂ ਬੋਲਦੇ ਵੀ ਹਾਂ ਅਤੇ ਇਹ ਸਾਡੇ ਮੈਨੀਫੈਸਟੋ 'ਚ ਵੀ ਹੈ ਵੀ ਅਸੀਂ ਆਹ ਪੁਆਇੰਟ ਰੱਖਣਾ ਐਂਡ ਅਸੀਂ ਐਟਲੀਸਟ 8, 8:30 ਤੱਕ ਟਾਈਮ ਐਕਸੀਡ ਕਰੀਏ। ਐਂਡ ਸੈਕੰਡਲੀ, ਗਰਲਸ ਦੇ ਵਿੱਚ ਜਿਮ ਦੀ ਉਹ ਨਹੀਂ ਹੈਗੀ ਅਤੇ ਸਾਰੇ ਇਕਵਿਪਮੈਂਟਸ ਮੋਸਟਲੀ ਟੁੱਟੇ ਹੋਏ ਹੈ, ਕਲੈਨਲੀਨੈਸ ਦਾ ਬਹੁਤ ਵੱਡਾ ਇਸ਼ੂ ਹੈ। ਸੋ ਇਹ ਸਾਰੇ ਕੰਸਰਨਸ ਹੈ ਜੋ ਅਸੀਂ ਦੇਖ ਰਹੇ ਹਾਂ ਐਂਡ ਅਸੀਂ ਟਰਾਈ ਕਰ ਰਹੇ ਹਾਂ ਆਪਣੇ ਲੈਵਲ 'ਤੇ ਵੀ ਜਿੰਨੇ ਅਸੀਂ ਕਵਰ ਕਰ ਸਕਦੇ ਹਾਂ, ਅਸੀਂ ਉਨੇ ਕਰੀਏ। ਐਂਡ ਇੱਕ ਐਡੀਸ਼ਨ 'ਚ ਅਸੀਂ ਇੱਕ ਗਰਲਸ ਹੈਲਪ ਡੈਸਕ ਬਣਾਇਆ ਜਿਹਦੇ ਵਿੱਚ ਸਿਰਫ ਕੁੜੀਆਂ ਐਡ ਹੈ। ਈਵਨ ਸਾਡੀ ਪਾਰਟੀ 'ਚੋਂ ਵੀ ਸਿਰਫ ਕੁੜੀਆਂ ਹੀ ਐਡ ਹੈ, ਮੈਂ ਐਡ ਹੈ ਜਾਂ ਮਾਈ ਫਰੈਂਡਸ। ਈਵਨ ਸਾਡਾ ਜੋ ਕੈਂਡੀਡੇਟ ਹੈ ਦਿਵਾਂਸ਼ ਚੌਹਾਨ, ਉਹਨੂੰ ਵੀ ਅਸੀਂ ਐਡ ਨਹੀਂ ਕੀਤਾ, ਸੋ that ਉਹਨਾਂ ਨੂੰ ਇੱਕ ਕੰਫਰਟੇਬਲ ਸਪੇਸ ਮਿਲੇ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਕੁੜੀਆਂ ਦੀਆਂ ਸਮੱਸਿਆਵਾਂ ਜਦੋਂ ਤੁਸੀਂ ਗੱਲ ਕਰ ਰਹੇ ਹੋ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਆਇਆ ਵੀ, ਕਿਉਂਕਿ ਮਤਲਬ ਹੋਸਟਲ ਟਾਈਮਿੰਗ ਦਾ ਇਸ਼ੂ ਹਰੇਕ ਕੈਂਪਸ ਦੇ ਵਿੱਚ ਬਹੁਤ ਵੱਡਾ ਰਿਹਾ। punjab university ਦੇ ਵਿੱਚ ਇੱਕ ਬਹੁਤ ਵੱਡੀ ਸਟਰਗਲ ਲੜੀ ਜਾਂਦੀ ਹੈ, ਐਸਐਫਐਸ ਦੀ ਕੁੜੀ ਕਨੂਪ੍ਰਿਆ ਜਿੱਤਦੀ ਵੀ ਆ, ਉਦੋਂ ਬਾਅਦ 24 ਘੰਟੇ ਕਰਾਇਆ ਜਾਂਦਾ। ਪੰਜਾਬੀ ਯੂਨੀਵਰਸਿਟੀ 'ਚ ਵੀ ਇੱਦਾਂ ਹੁੰਦਾ, ਮਤਲਬ 2018 ਦੇ ਵਿੱਚ ਕੁੜੀਆਂ ਹੋਸਟਲ ਟਾਈਮਿੰਗ ਲਈ ਲੜਾਈ ਲੜੀ ਜਾਂਦੀ ਆ, ਸਿਰ ਪੜਵਾਏ ਜਾਂਦੇ ਨੇ ਮੁੰਡਿਆਂ ਵੱਲੋਂ, ਪਰਚੇ ਹੁੰਦੇ ਨੇ। ਇਹ ਜਿਹੜੀ ਕੰਪੇਨ ਵੀ ਅਸੀਂ ਕਹੀਏ ਹੋਸਟਲ ਟਾਈਮਿੰਗ ਦੇ ਦਿੱਲੀ ਤੋਂ ਚੱਲਦੀ ਹੈ, ਪਿੰਜਰਾ ਤੋੜ ਨਾਮ ਦੀ ਮੂਵਮੈਂਟ ਚੱਲਦੀ ਆ, ਉੱਥੋਂ ਇਹ ਚੀਜ਼ਾਂ ਚੱਲੀਆਂ। ਹੁਣ ਜਦੋਂ ਤੁਸੀਂ ਇਹੋ ਜਿਹੇ ਮੁੱਦੇ ਰੱਖਦੇ ਹੋ, ਮਤਲਬ ਕੁੜੀਆਂ ਕੀ ਸੇਫ ਫੀਲ ਕਰਦੇ ਨੇ ਵੀ ਹਾਂ ਵੀ ਇਹ 8 ਵਜੇ ਤੱਕ ਹੋਣਾ ਚਾਹੀਦਾ, 9 ਵਜੇ ਤੱਕ ਹੋਣਾ ਚਾਹੀਦਾ ਜਾਂ 24 ਘੰਟੇ ਵੀ ਹੋਣਾ ਚਾਹੀਦਾ, ਮਤਲਬ ਕੋਈ ਵੀ ਮੰਗ ਆ ਹੋਸਟਲ ਟਾਈਮਿੰਗ ਦੇ ਵਾਧੇ 'ਚ ਕੁੜੀਆਂ ਦੀ ਆਪ ਦੀ ਕੀ ਮਤਲਬ ਰਾਏ ਆ ਵੀ ਹਾਂ ਉਹ ਮੰਨਦੇ ਨੇ ਵੀ ਹਾਂ ਹੋਣਾ ਚਾਹੀਦਾ, ਜਾਂ ਇੱਕ ਹੁੰਦਾ ਨੇ ਅਨਸੇਫ ਜਾਂ ਫੀਲ ਕਰਕੇ ਨਹੀਂ ਵੀ ਇਹ ਤਾਂ ਨਹੀਂ ਠੀਕ ਨਹੀਂ ਹੈਗਾ?
ਸੀ, ਵੈਸੇ ਹਰ ਪਾਰਟੀ, ਮੋਸਟਲੀ ਹਰ ਪਾਰਟੀ ਦਾ ਇੱਕ ਮੇਜਰ ਪੁਆਇੰਟ ਉਹ ਰੱਖਦੇ ਨੇ ਵੀ ਗਰਲਸ ਹੋਸਟਲ ਦੀ ਟਾਈਮਿੰਗ ਐਕਸੀਡ ਹੋਣੀ ਚਾਹੀਦੀ ਹੈ। ਬਟ ਓਨੈਸਟਲੀ ਦੱਸਾਂ ਤਾਂ ਕਾਫੀ ਕੁੜੀਆਂ ਕੰਫਰਟੇਬਲ ਫੀਲ ਨਹੀਂ ਕਰਦੀਆਂ ਐਂਡ ਉੱਥੇ ਹੀ ਮਨਾ ਕਰ ਦਿੰਦੀਆਂ ਨੇ। ਬਟ ਜਿੰਨੀ ਵਾਰੀ ਅਸੀਂ ਕੈਂਪੇਨਿੰਗ ਕਰਨ ਗਏ ਹਾਂ, ਇਹੋ ਜਿਹੀ ਉਹਨਾਂ ਨੂੰ ਸਪੇਸ ਮਿਲਦੀ ਹੈ ਜਿੱਥੇ ਉਹ ਗੱਲ ਕਰ ਸਕਦੇ ਆ ਅੱਛੀ ਤਰ੍ਹਾਂ। ਤਾਂ it's just ਕਿ ਤੁਸੀਂ ਕਿਹੜੀ ਚੀਜ਼ ਚੂਜ਼ ਕਰ ਰਹੇ ਹੋ, ਤੁਹਾਡਾ ਰਾਈਟ ਡਿਸੀਜਨ ਹੋਣਾ ਚਾਹੀਦਾ ਵੀ ਜੇ ਸਾਡੀ ਪਾਰਟੀ ਆਉਂਦੀ ਹੈ, ਸਾਡੇ ਨਾਲ ਕੁੜੀਆਂ ਬਹੁਤ ਜ਼ਿਆਦਾ ਜੁੜ ਰਹੀਆਂ। ਗਰਲਸ ਹੈਲਪ ਡੈਸਕ 'ਚ ਵੀ it's more than 400 ਕੁੜੀਆਂ ਸਾਡੇ ਨਾਲ ਜੁੜ ਚੁੱਕੀਆਂ, ਜੋ I think ਹੋਰ ਜੇ ਗਰੁੱਪਸ ਨੇ ਵੀ ਆਈਡੀਆ ਕਾਪੀ ਕਰਕੇ ਬਹੁਤ ਬਣਾਇਆ, ਉਹਨਾਂ ਨਾਲ ਨਹੀਂ ਜੁੜੀਆਂ। ਐਂਡ ਮੋਸਟਲੀ ਕੁੜੀਆਂ ਹੀ ਕਹਿੰਦੀਆਂ ਵੀ ਜੇ ਸਾਨੂੰ ਸੇਫ ਇਨਵਾਇਰਨਮੈਂਟ ਮਿਲੇਗੀ, then why not? ਜੇ ਸਹੀ ਉਹ ਹੈ ਤਾਂ ਫਿਰ ਉਹ ਆਫ ਕੋਰਸ ਇਹ ਚਾਹੁੰਦੀ ਹੈ।
ਤੇ ਹੋਰ ਬਾਈ ਜੀ ਨਾਲ ਗੱਲਬਾਤ ਕਰਦੇ ਆਂ ਵੀ ਤੁਹਾਡੇ ਮੈਨੀਫੈਸਟੋ ਦੀਆਂ ਜਿਹੜੀਆਂ ਵੱਡੀਆਂ ਮੰਗਾਂ ਨੇ, ਮੇਜਰ ਮੰਗਾਂ ਨੇ, ਉਹ ਕੀ ਨੇ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲ ਆਏ। ਅਤੇ ਦੂਜਾ ਤੁਸੀਂ ਪੁਆਇੰਟ ਪੁੱਛਿਆ ਕਿ ਸਾਡੇ ਮੈਨੀਫੈਸਟੋ 'ਚ ਕਿਹੜੀ ਮੇਨ ਮੇਨ ਚੀਜ਼ਾਂ ਹੈ, ਉਹ ਆਪਣਾ ਭਰਾ ਹੈਗਾ ਗੁਰੂ ਬੰਗੂ, ਉਹਨੇ ਵੀ ਦੱਸਿਆ, ਭੈਣ ਹੈਗੀ ਉਹਨੇ ਵੀ ਦੱਸਿਆ। ਪਹਿਲੀ ਤਾਂ ਜੀ ਮੇਜਰ ਇਹੀ ਹੈ ਕਿ ਜਿਹੜੀ ਗਰਲਸ ਟਾਈਮਿੰਗ ਹੈ ਉਹ ਇਨਕਰੀਜ਼ ਹੋਵੇ। ਦੂਜਾ ਜਿਹੜਾ ਆਪਣਾ ਕਾਲਜ 'ਚ ਫੈਸਟ ਹੁੰਦਾ ਉਹ ਇਕੱਲਾ ਇੱਕ ਦਿਨ ਦਾ ਹੁੰਦਾ, ਬਾਕੀ ਕਾਲਜਾਂ 'ਚ ਦੋ ਦੋ ਤਿੰਨ ਤਿੰਨ ਦਿਨ ਦਾ ਹੁੰਦਾ। ਜਿੰਨੀ ਸਾਡੀ ਕੋਸ਼ਿਸ਼ ਹੋਊਗੀ, ਆਪਾਂ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਆਪਣਾ ਫੈਸਟ ਹੈ ਉਹਨੂੰ ਆਪਾਂ 1 ਤੋਂ 2 ਦਿਨ ਦਾ ਇਨਕਰੀਜ਼ ਕਰੀਏ ਅਤੇ ਆਰਾਮ ਨਾਲ ਜਿਹੜਾ ਫੈਸਟ ਉਹ ਆਪਣਾ ਦਿਨ 'ਚ ਹੋ ਜਾਂਦਾ, 12-1 ਵਜੇ ਦੇ ਕਰੀਬ ਉਹ ਸਟਾਰਟ ਹੁੰਦਾ ਅਤੇ ਆਪਣਾ 4-5 ਲਾਸਟ ਟੂ ਲਾਸਟ 6 ਵਜੇ ਉਹ ਖਤਮ ਹੋ ਜਾਂਦਾ। ਅਤੇ ਆਪਾਂ ਚਾਹੁੰਦੇ ਹਾਂ ਕਿ ਉਹ ਫੈਸਟ ਵੀ ਆਪਣਾ ਰਾਤ ਨੂੰ ਹੋਏ, ਕਿਉਂਕਿ ਦੁਪਹਿਰ 'ਚ ਗਰਮੀ ਹੁੰਦੀ ਹੈ, ਧੁੱਪ ਹੁੰਦੀ ਹੈ, ਬੰਦੇ ਜੇ ਸਿੰਗਰ ਨੂੰ ਵੇਖ ਰਿਹਾ ਅੱਖਾਂ 'ਤੇ ਧੁੱਪ ਆ ਰਹੀ ਹੈ, ਤਾਂ ਕਰਕੇ ਆਪਾਂ ਉਹ ਵੀ ਕੀਤਾ ਹੈ। ਗਰਲਸ ਲਈ ਸਾਡੀ ਟੀਮ ਨੇ ਬਾਹਲਾ ਵਰਕ ਕੀਤਾ ਹੈ। ਹੋਰ ਆਪਾਂ ਗਰੁੱਪ ਵੀ ਬਣਾਇਆ, ਜਿਵੇਂ ਭੈਣ ਨੇ ਕਿਹਾ, ਉੱਤੇ ਸਾਡਾ ਕੈਂਡੀਡੇਟ ਵੀ ਐਡ ਨਹੀਂ ਹੈਗਾ। ਅਤੇ ਜਿਵੇਂ ਆਪਾਂ ਕਾਲਜ 'ਚ ਐਤਕੀ ਪਾਰਟੀ ਲਾਂਚ ਕਰੀ ਹੈ, ਭਰਾ ਹੈਗਾ ਗੁਰੂ ਭੰਗੂ, भाई आए, भाई ने बोला कि भाई मैं ऐसे ऐसे पार्टी लॉन्च कर रहा हूँ, मेरे को साथ दो, मेरे को साथ चाहिए। तो जी भाई अगर भाई के साथ भाई नहीं चलेंगे तो साथ होगा भी नहीं। हमें भाई की जो मतलब मोटो था या मैनिफेस्टो था, जो भी भाई सोच के लेके आए थे कि ये स्कीम है, इस पार्टी ये से हमें पार्टी चलानी है, हमें वो चीज़ अच्छी लगी, हमें वो चीज़ पसंद आई, इसीलिए हम भाई के साथ जुड़े, काम कर रहे हैं। अब पार्टी तो पहले साल ही है कॉलेज में, लेकिन हम पिछले 4-5 महीने से काम कर रहे हैं। जैसे भाई ने बताया फ़ाइन वगैरह के मुद्दे के लिए भी, और वैसे भी किसी लड़की को कोई दिक्कत आती है उसमें sopu party स्टैंड ले रही है, या किसी को भी कोई भी दिक्कत आ रही है उसमें स्टैंड ले रही है। मैं खुद बॉयज़ हॉस्टल में रहता हूँ, बॉयज़ हॉस्टल में खुद इतनी प्रॉब्लम्स होती हैं। अब जैसे वॉशिंग मशीन है, कभी एक चल रही है दूसरी ख़राब है, कभी दूसरी चल रही है पहले वाली ख़राब होगी, कभी दोनों ख़राब है। ऐसा कभी नहीं हुआ है कि दोनों चल रही हैं। वो हम सर को बोल के टाइम टू टाइम ठीक कराते हैं। उसके अलावा जो हमारे जिम इक्विपमेंट्स थे वो भी कहीं टूटे हुए थे या कहीं डैमेज्ड थे या कम थे, वो हमने बोल को सर, वो हमने एप्लीकेशन लिखी है वार्डन सर को, हमारे पास इक्विपमेंट्स भी आए हैं। रेदर देन this जो हॉस्टल का फूड होता है, खाना होता है, उसकी क्वालिटी कभी कभार ये हो जाती है कि हाँ बहुत ही ज़्यादा लो है।
तो बच्चों को हम बोलते हैं, भाई अगर ना अच्छा लग रहा है आपको, ये है कि हम पैसे दे रहे हैं आपको लेकिन उस क्वालिटी का खाना नहीं मिल रहा, तो आप हमारे पास आओ। क्योंकि भैया कई बच्चे होते हैं जो बेचारे अपनी आवाज़ उठाने में डरते हैं, तो हम उनके और अथॉरिटीज़ के बीच में एक ब्रिज का काम कर रही है sopu पार्टी, तो उनकी आवाज़ अथॉरिटीज़ तक पहुंचाना हमारा काम है। अभी आप जाके देखोगे सबको अच्छी रोटी मिल रही है, सबको सब बढ़िया मिल रहा है, क्योंकि हम बोलते हैं कॉलेज में कि सर सब इक्वल पैसे दे रहे हैं तो अच्छा खाना मिलना चाहिए। अगर बच्चा यहाँ आ रहा है और उसको खाना ही नहीं मिल रहा, बेसिक नीड तो खाना होता है, बदन ढकने के लिए कपड़े, पेट भरने के लिए खाना और सर ढकने के लिए छत, ये तीन चीज़ तो सबको मिलनी चाहिए। अगर बढ़िया खाना ही नहीं मिलेगा तो फिर इतने बढ़िया कॉलेज में पढ़ने का फ़ायदा कुछ नहीं है। लेकिन sopu पार्टी बोलती है, बच्चे स्टैंड ले रहे हैं हमारा, हम बच्चों का स्टैंड ले रहे हैं, वो हमारी मदद कर रहे हैं, हम उनकी मदद कर रहे हैं, सब काम बढ़िया हो रहा है। बाकी आपको भाई बता देंगे। Thank you जी।
ਤੇ ਬਈ ਪੜ੍ਹਾਈ ਦੀ ਗੱਲ ਕਰੀਏ, ਮਤਲਬ ਹਨਾ ਪਾਰਟੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਮੇਨ ਆਪਾਂ ਜਦੋਂ ਘਰੋਂ ਨਿਕਲਦੇ ਹਾਂ ਉਰੋਂ ਘਰੋਂ ਪੜ੍ਹਨ ਲਈ ਆਉਂਦੇ ਹਾਂ, ਘਰ ਦੇ ਸਾਨੂੰ ਪੈਸੇ ਵੀ ਇਸੇ ਕੰਮਾਂ ਲਈ ਦਿੰਦੇ ਨੇ। ਉਰੇ ਪੜ੍ਹਾਈ ਦਾ ਮਾਹੌਲ ਕਿੱਦਾਂ ਦਾ?
ये हमारा जो SD college है, ये अपना ऑल ओवर चंडीगढ़ कॉमर्स में सबसे ऊपर मतलब माना जाता है। बीकॉम, बीबीए वगैरह की कट ऑफ वगैरह भी बहुत हाई जाती है इधर। तो एडमिशन्स वगैरह भी बहुत औखी तरह होते हैं बच्चों के, जैसे 99 जो आउटसाइड यूटी वाले बच्चे उनके भी एडमिशन्स, क्योंकि जो इधर की बीकॉम बीबीए की क्लासेस जो मेनली है वो बहुत अच्छी मानी जाती है। यहाँ के टीचर्स वगैरह सारा जो अपना educational इंस्टीट्यूट है ये बहुत बढ़िया बना हुआ है। तो लाइक जैसे अब कॉमर्स वगैरह की जो सारी क्लासेस वगैरह लगती है यहाँ पर, बहुत अच्छे लाइक बच्चे सारे जो डिग्री मिलती है आगे बढ़िया पैकेज वगैरह लगते हैं सारे, तो इस वजह से कॉमर्स के लिए तो बेस्ट ही है।
ਤੇ ਅਸੀਂ ਗਿਣਤੀ ਦੀ ਗੱਲ ਕਰੀਏ, ਕੁੱਲ ਟੋਟਲ ਕੋਈ ਮਤਲਬ ਮੋਟੀ ਮੋਟੀ ਜਿਹੀ ਗਿਣਤੀ ਕਿੰਨੀ ਕੁ ਹੋਊਗੀ ਉਰੇ?
9000 बच्चे हैं इधर।
9000 ਸਟੂਡੈਂਟ ਹੈ ਤੇ ਪਾਰਟੀਸਪੇਸ਼ਨ ਕਿੰਨੇ ਕੁ ਦੀ ਲੱਗਦੀ ਹੋਊਗੀ ਇਲੈਕਸ਼ਨਾਂ ਦੇ ਵਿੱਚ?
election में अराउंड 4,000 to 5,000 तो बच्चा लगता ही है, मतलब इतने वोट पूल करते हैं।
ਤੇ ਜਦੋਂ ਮਤਲਬ ਆਪਾਂ ਇਹੋ ਜਿਹੀ ਚੀਜ਼ ਸੋਚਦੇ ਹਾਂ ਵੀ 4-5 ਹਜ਼ਾਰ ਮਤਲਬ ਸਟੂਡੈਂਟ ਰਹਿ ਜਾਂਦਾ, 4000 ਜਿਹੜਾ ਰਹਿ ਜਾਂਦਾ, ਉਹਨਾਂ ਦੀ ਕੀ ਕਮੀਆਂ ਰੱਖਦੀਆਂ ਹੋਣਗੀਆਂ, ਉਹ ਕਿਉਂ ਇੰਟਰਸਟਡ?
वो कई वही जैसे आप पहले बात कर रहे थे कि कई बच्चों के जो फैमिलीज़ है वो सपोर्ट नहीं करती इस चीज़ में कि इसमें सियासत में आधे बच्चों को पढ़ने नहीं देते कि इसमें नहीं बढ़ना, ये बहुत मतलब कोई एक बारी बढ़ गया तो फिर वापस से निकल नहीं पाता वगैरह। इस चक्कर में उनकी फैमिली सपोर्ट नहीं करती तो उन्हें वही आते हैं, पढ़ाई करते हैं, चले जाते हैं।
ਤੇ ਗੁਰਨੂਰ ਭੰਗੂ ਨਾਲ ਗੱਲ, ਜਿਵੇਂ ਸਰ ਬਾਈ ਉਹਨਾਂ ਨੇ ਗੱਲ ਕੀਤੀ ਹਨਾ ਵੀ ਉਹ ਇੰਟਰਸਟਡ ਨਹੀਂ ਜਾਂ ਉਹਨਾਂ ਦੀਆਂ ਫੈਮਲੀਆਂ ਨਹੀਂ ਸਪੋਰਟ ਕਰਦੀਆਂ, ਮਤਲਬ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਵੀ ਕਿਉਂਕਿ ਮਤਲਬ ਸਾਨੂੰ ਲੱਗਦਾ ਵੀ ਜਦੋਂ ਇੱਕ ਆਪਾਂ ਕਹਿੰਦੇ ਵੀ ਇਕੁਅਲ ਮਤਲਬ ਇੱਕ ਲੋਕਾਂ ਦਾ ਨੁਮਾਇੰਦਾ ਚੁਣਿਆ ਗਿਆ, ਵੀ ਪਾਰਟੀ ਦਾ ਨੁਮਾਇੰਦਾ ਚੁਣਿਆ ਗਿਆ, ਫਿਰ ਉਰੇ ਜਦੋਂ ਇੱਕ 4000 ਇੱਕ ਬਹੁਤ ਵੱਡੀ ਗਿਣਤੀ ਹੈ ਜਿਹੜੀ ਇੱਥੋਂ ਹਟ ਕੇ ਪਾਸੇ ਰਹਿ ਜਾਂਦੀ ਹੈ, ਫਿਰ ਉਹ 4000 ਬਾਕੀ ਦੇ ਬੱਚਿਆਂ ਚੋਂ ਨੁਮਾਇੰਦਾ ਚੁਣਿਆ ਜਾਂਦਾ, ਉਹ 'ਚੋਂ ਵੀ ਵੋਟ ਵੰਡਦੀ ਆ ਕੋਈ 1100 1200 ਇੱਧਰ ਹਨਾ ਐਵੇਂ, ਫਿਰ ਉਹ 4000 ਵੱਡੀ ਗਿਣਤੀ ਹੈ ਜਿਹੜੀ ਪਾਸੇ ਰਹਿੰਦੀ ਹੈ, ਉਹਨਾਂ ਨੂੰ ਜੋੜਨ ਦੇ ਲਈ sopu ਪਾਰਟੀ ਆਉਣ ਵਾਲੇ ਦਿਨਾਂ 'ਚ ਕੀ ਕਰੂਗੀ ਜਾਂ ਕੀ ਕਰ ਰਹੀ ਹੈ?
ਦੇਖੋ ਬ੍ਰਦਰ, ਜਿਹੜੀ 4000 ਵੋਟ ਪੋਲ ਨਹੀਂ ਹੁੰਦੀ, ਉਹ ਸਟੂਡੈਂਟ ਹੈ ਜਿਹੜਾ ਸਿਰਫ ਕਾਲਜ 'ਚ ਬੈਗ ਚੱਕ ਕੇ ਆਉਂਦਾ, ਬੈਗ ਚੱਕ ਕੇ ਮੁੜ ਜਾਂਦਾ, ਜਿਹੜੇ ਕੰਟੀਨ ਤੱਕ ਵੀ ਨਹੀਂ ਆਉਂਦੇ। ਮਤਲਬ ਨਾਰਥ ਇੰਡੀਆ ਦਾ ਸਾਡਾ ਕਮਰਸ ਲਈ ਨੰਬਰ 1 ਕਾਲਜ ਹੈ। ਉਹ ਨਿਆਣੇ ਹੁੰਦੇ ਆ ਬੀਕਾਮ, ਬੀਬੀਏ ਇਸ ਟਾਈਪ ਦੇ ਕੋਰਸਾਂ ਵਾਲੇ, ਤੇ ਉਹਨਾਂ ਲਈ ਇਸ ਫੀਲਡ 'ਚ ਆਪਾਂ ਥੋੜ੍ਹਾ ਆਪਣੇ ਨਾਲ ਇੰਟਰੈਕਟ ਕਰਨ ਲਈ ਸੈਮੀਨਾਰਸ ਵਗੈਰਾ ਦਾ ਬਹੁਤ ਵਧੀਆ ਅਸੀਂ ਫਿਊਚਰ 'ਚ ਪਲੈਨਿੰਗ ਕਰ ਰਹੇ ਹਾਂ ਵੀ ਕਾਲਜ 'ਚ ਜਿਵੇਂ ਕਿ ਫਿਊਚਰ 'ਚ ਕੀ ਕਰਨਾ, ਮਤਲਬ ਇਹੋ ਜਿਹੇ ਟਾਈਪ ਦੇ ਬਹੁਤ ਸਾਰੇ ਆਈਡੀਆ ਨੇ ਸਾਡੇ ਕੋਲ। ਹੁਣ ਇੱਕ ਦੋ ਦਿਨਾਂ 'ਚ ਅਸੀਂ ਆਪਣਾ ਮੈਨੀਫੈਸਟੋ ਕੱਢਾਂਗੇ, ਉਹ 'ਚ ਪੂਰਾ ਬਰੀਫਲੀ ਕਾਫੀ ਪੁਆਇੰਟਸ ਨੇ, ਸਾਰਾ ਕੁਝ ਕਵਰ ਕਰਿਆ ਹੋਇਆ ਸੀ।
ਤੇ ਇਲੈਕਸ਼ਨਾਂ ਦੇ ਮਤਲਬ ਜੇ ਅਸੀਂ ਕਹੀਏ ਜਦੋਂ ਡੇਟ ਅਨਾਉਂਸ ਹੋਣੀ ਆ ਵੀ ਉਹਦੇ election ਕਦੋਂ ਪੋਲ ਹੋਣੇ ਨੇ, ਕੀ ਤਰੀਕ ਹੈ?
3 ਤਰੀਕ ਦੀ ਡੇਟ ਡਿਸਾਈਡ ਹੋਈ ਹੈ, 3 ਤਰੀਕ ਨੂੰ ਹੀ ਵੋਟਾਂ ਪੋਲ ਹੋਣੀ ਤੇ 3 ਨੂੰ ਹੀ ਪਤਾ ਹੀ ਹੈ ਸਾਰਿਆਂ ਨੂੰ ਵੀ ਰਿਜ਼ਲਟ ਆ ਜਾਣਾ।
ਤੇ ਆਊਟਸਾਈਡਰਾਂ ਦਾ ਉਰੇ ਕੀ ਇੱਕ ਮਤਲਬ ਹਰ ਇੱਕ ਕਾਲਜ ਯੂਨੀਵਰਸਿਟੀਆਂ ਦੀ ਇੱਕ ਬਹੁਤ ਵੱਡਾ ਦਿੱਕਤ ਹੁੰਦੀ ਹੈ, ਆਊਟਸਾਈਡਰ ਬਹੁਤ ਐਂਟਰ ਕਰਦੇ ਨੇ, ਉਹ ਗੇੜਿਆਂ ਵਾਲਾ ਮਸਲਾ ਹਨਾ, ਉਹ ਉਰੇ ਕਿੰਨੀ ਕੁ ਸਮੱਸਿਆ ਹੈ ਉਰੇ?
ਦੇਖੋ, ਜਿਹੜਾ ਗੇੜੀ ਕਲਚਰ ਹੈ ਉਹ ਸਾਡੇ SD college ਦਾ ਮੈਨੂੰ ਲੱਗਦਾ ਚੰਡੀਗੜ੍ਹ ਚੋਂ MCM ਤੋਂ ਬਾਅਦ ਦੂਆ ਸਾਡਾ ਕਾਲਜ ਆ, ਜਦ because ਇੱਥੇ ਸਾਰੀ ਕਰੀਮ ਆਉਂਦੀ ਹੈ ਤੇ ਆਊਟਸਾਈਡਰਾਂ ਕਰਕੇ ਕਾਲਜ 'ਚ ਬਹੁਤ ਸਾਰੀਆਂ ਪ੍ਰੋਬਲਮਾਂ ਵੀ ਆਈਆਂ, ਜਿਵੇਂ ਹਾਲੀ 'ਚ ਦੋ ਲੜਾਈਆਂ ਵੀ ਹੋ ਕੇ ਹਟੀਆਂ, ਪਰ ਉਹਨੂੰ ਹੈਂਡਲ ਕਰਨ ਲਈ ਦੇਖੋ ਹੁਣ ਵੀ ਤੁਸੀਂ ਇੱਧਰ ਆਸੇ-ਪਾਸੇ ਗੇੜਾ ਮਾਰ ਕੇ ਦੇਖੋ, 24/7 ਤੁਹਾਨੂੰ ਪੁਲਿਸ ਪ੍ਰਸ਼ਾਸਨ ਇੱਥੇ ਅਵੇਲੇਬਲ ਮਿਲੇਗਾ। ਕਾਲਜ ਵੱਲੋਂ ਬਾਊਂਸਰਾਂ ਦੀ ਡਿਊਟੀ ਇੱਥੇ ਪੱਕੀ ਲਾਈ ਦੀ ਹੈ, ਕਿਸੇ ਵੀ ਨਿਆਣੇ ਦੀ ਹੁਣ ਬਿਨਾਂ ID card ਤੋਂ ਐਂਟਰੀ ਨਹੀਂ ਹੁੰਦੀ।
ਤੇ ਕਾਲਜ 'ਚ ਪਾਰਕਿੰਗ ਦੀ ਦਿੱਕਤ ਹੈ ਜਾਂ ਪਾਰਕਿੰਗ ਹੈ ਹੀ ਨਹੀਂ? ਕਿਉਂਕਿ ਅਸੀਂ ਜਦੋਂ ਹੁਣ ਆਏ ਹਾਂ ਗੱਡੀਆਂ ਇੱਧਰ ਉੱਧਰ ਦੇਖ ਰਹੇ ਹਾਂ, ਇਹ ਜ਼ਿਆਦਾ ਇਲੈਕਸ਼ਨਾਂ ਕਰਕੇ ਵੱਧ ਗੱਡੀਆਂ ਹੋਣ ਕਰਕੇ ਜਾਂ ਪਾਰਕਿੰਗ ਹੀ ਨਹੀਂ ਹੈ ਕਾਲਜ 'ਚ?
ਨਹੀਂ, ਪਾਰਕਿੰਗ ਦਾ ਇੱਕ ਬਹੁਤ ਵੱਡਾ ਇਸ਼ੂ ਹੈ ਸਾਡੇ ਕਾਲਜ 'ਚ, ਕਿਉਂਕਿ ਸਾਡੇ ਕਾਲਜ ਦੇ ਵਿੱਚ ਗੱਡੀ ਐਂਟਰ ਹੀ ਨਹੀਂ ਹੁੰਦੀ, ਸਿਰਫ ਟੀਚਰਸ ਜਾਂ ਐਡਮਿਨਿਸਟ੍ਰੇਸ਼ਨ ਦੀ ਕਾਰ ਅੰਦਰ ਜਾਏਗੀ ਤੇ ਸਟੂਡੈਂਟਾਂ ਨੂੰ ਬਾਹਰ ਕਿਤੇ ਲੱਭ ਫਿਰ ਕੇ ਆਪਦੀ ਪਾਰਕਿੰਗ ਕਰਨੀ ਪੈਂਦੀ ਹੈ। ਇਹ ਬਹੁਤ ਵੱਡਾ ਇਸ਼ੂ ਹੈ। ਸੂਨ ਜੇ ਤੇ ਕੋਈ ਵਧੀਆ ਉਪਰਾਲਾ ਮਿਲੇਗਾ ਤਾਂ ਅੱਗੇ ਲੈ ਕੇ ਆਵਾਂਗੇ ਸਾਰੇ ਮੂਹਰੇ।
ਚਲੋ ਮੁਬਾਰਕਾਂ ਤੁਹਾਨੂੰ, ਤੁਹਾਡੀ ਨੋਮੀਨੇਸ਼ਨ ਵੀ ਭਰੀ ਗਈ।
Thank you ਵੀਰੇ।
ਆਉਣ ਵਾਲੇ ਦਿਨਾਂ 'ਚ ਅਸੀਂ ਵੀ ਉਮੀਦ ਕਰਦੇ ਹਾਂ ਵੀ ਜੇਤੂ ਪ੍ਰਾਪਤ ਹੋਵੇ ਤੇ ਜਿਹੜੀਆਂ ਗੱਲਾਂ ਤੇ ਅੱਜ ਤੁਸੀਂ ਗੱਲ ਕਰ ਰਹੇ ਹੋ ਤੇ ਉਮੀਦ ਹੈ ਉਸੇ ਗੱਲਾਂ ਤੇ ਖਰੇ ਵੀ ਉਤਰੋ, ਹਨਾ। ਮਤਲਬ ਇਹ ਸਟੂਡੈਂਟਾਂ ਦੀ ਵੀ ਇਹੀ ਜਿੱਤ ਹੁੰਦੀ ਹੈ ਕਿ ਜਿਹੜੀ ਪਾਰਟੀ ਜਿੱਤਦੀ ਹੈ ਤੇ ਉਹ ਗੱਲਾਂ ਤੇ ਖਰੀ ਉਤਰੇ। ਤੇ ਇਹ ਜਿਵੇਂ sopu ਪਾਰਟੀ ਵੱਲੋਂ ਇੱਕ ਮੈਨੀਫੈਸਟੋ ਵੀ ਰੱਖਿਆ ਗਿਆ ਕਿ ਉਹਨਾਂ ਦੇ ਮੈਨੀਫੈਸਟੋ ਵਿੱਚ ਆ ਵੀ ਕੁੜੀਆਂ ਦੀ ਹੋਸਟਲ ਟਾਈਮਿੰਗ ਦੇ ਵਿੱਚ ਵਾਧਾ, ਹੋਰ ਸਮੱਸਿਆਵਾਂ ਨੇ ਜਿਹੜੀਆਂ ਪਾਰਕਿੰਗ ਦੀਆਂ ਉਹਨਾਂ ਦੇ ਵਿੱਚ, ਇਹ ਸਾਰੇ ਮਸਲਿਆਂ ਤੇ sopu ਪਾਰਟੀ ਵੱਲੋਂ ਮੈਨੀਫੈਸਟੋ ਰੱਖਿਆ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ 3 ਤਰੀਕ ਨੂੰ ਕੀ ਰਿਜ਼ਲਟ ਨਿਕਲਦੇ ਨੇ ਉਹ ਸਾਰਿਆਂ ਦੇ ਸਾਹਮਣੇ ਦੇਖਣ ਯੋਗ ਹੋਣਗੇ। ਤੇ ਸਾਡੇ ਨਾਲ ਜੁੜੇ ਰਹੋ ਹੋਰ ਖਬਰਾਂ ਦੇਖਣ ਦੇ ਲਈ। ਧੰਨਵਾਦ।